ਸਸਤੇ ਸਸਤੇ ਸਸਤੇ, ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਮਿਲ ਰਹੇ ਨੇ ਹੀਰੋ ਦੇ ਮੋਟਰਸਾਈਕਲ, ਹੀਰੋ ਦੇ ਸਕੂਟਰ ਸ਼੍ਰੀ ਜੋਰਾਵਰ ਆਟੋਜ਼ ਮਾਛੀਵਾੜਾ ਦੇ ਸ਼ੋਰੂਮ ਦੇ ਵਿੱਚ। ਦੋਸਤੋ, ਜਿੱਥੇ ਦੀਵਾਲੀ ਆਈ ਹੈ ਔਰ ਦੀਵਾਲੀ ਵੀ ਜਿਹੜੀ ਹੈ ਉਹ ਕਰਮਾਂ ਵਾਲੀ ਆਈ ਹੈ, ਕਿਉਂਕਿ ਦੀਵਾਲੀ ਦੇ ਮੌਕੇ ਬਹੁਤ ਰੇਟ ਘਟ ਗਏ ਨੇ ਹੀਰੋ ਦੇ ਸਕੂਟਰ ਮੋਟਰਸਾਈਕਲਾਂ ਦੇ। ਸ਼੍ਰੀ ਜੋਰਾਵਰ ਆਟੋ ਮਾਛੀਵਾੜਾ ਦੇ ਸ਼ੋਰੂਮ ਦੇ ਵਿੱਚ ਤੁਹਾਨੂੰ ਹੀਰੋ ਦੇ ਸਕੂਟਰ ਔਰ ਹੀਰੋ ਦੇ ਮੋਟਰਸਾਈਕਲਾਂ ਦੇ ਰੇਟਾਂ ਦੇ ਵਿੱਚ ਭਾਰੀ ਛੋਟ ਵੀ ਮਿਲੇਗੀ ਔਰ ਤਿਉਹਾਰਾਂ ਦੇ ਮੌਕੇ ਬਹੁਤ ਸਾਰੇ ਆਫਰ ਵੀ ਮਿਲਣਗੇ। ਆਓ ਦੇਖਦੇ ਹਾਂ ਅੰਦਰ ਜਾ ਕੇ ਤੇ ਸ਼੍ਰੀ ਜੋਰਾਵਰ ਆਟੋਜ਼ ਮਾਛੀਵਾੜਾ ਦੇ ਸ਼ੋਰੂਮ ਦੇ ਵਿੱਚ ਕਿਹੜੇ-ਕਿਹੜੇ ਸਕੂਟਰ ਮੋਟਰਸਾਈਕਲਾਂ ਦੇ ਉੱਤੇ ਕਿਹੜੇ-ਕਿਹੜੇ ਆਫਰ ਮਿਲਣਗੇ। ਸੋ ਆ ਜਾਓ ਮੇਰੇ ਨਾਲ। ਸੋ ਦੋਸਤੋ, ਪਹੁੰਚ ਗਏ ਹਾਂ ਆਪਾਂ ਸ਼੍ਰੀ ਜੋਰਾਵਰ ਆਟੋਜ਼ ਮਾਛੀਵਾੜਾ ਦੇ ਸ਼ੋਰੂਮ ਦੇ ਵਿੱਚ। ਹੀਰੋ ਦੀ ਏਜੰਸੀ ਹੈ, ਮੋਟਰਸਾਈਕਲ ਹੀ ਮੋਟਰਸਾਈਕਲ, ਸਕੂਟਰ ਹੀ ਸਕੂਟਰ ਨਜ਼ਰ ਆ ਰਹੇ ਨੇ ਤੇ ਇਹ ਦੀਵਾਲੀ ਦੇ ਉੱਤੇ ਕਿਹੜੇ-ਕਿਹੜੇ ਆਫਰ ਮਿਲਣਗੇ, ਸੋ ਆਪਾਂ ਗੱਲਬਾਤ ਕਰਦੇ ਹਾਂ ਸੰਦੀਪ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ, ਇਹ ਦੱਸੋ, ਇਹ ਸਾਡੇ ਜਿਹੜੇ ਵਿਊਅਰ ਨੇ, ਜਿਹੜੇ ਮਾਛੀਵਾੜੇ ਦੇ ਆਸ-ਪਾਸ ਦੇ ਏਰੀਏ ਦੇ ਵਿੱਚ ਰਹਿੰਦੇ ਨੇ, ਉਹ ਜਾਣਨਾ ਚਾਹੁੰਦੇ ਨੇ ਕਿ ਆਹ ਜਿਹੜੀ ਦੀਵਾਲੀ ਦੇ ਉੱਤੇ ਬੜਾ ਰੌਲਾ ਪਿਆ ਹੋਇਆ, ਰੇਟ ਘਟ ਗਏ, ਰੇਟ ਘਟ ਗਏ, ਸਸਤੇ ਹੋ ਗਏ, ਸਸਤੇ ਹੋ ਗਏ। ਹੁਣ ਤੁਸੀਂ ਦੱਸੋ ਡਿਟੇਲ ਦੇ ਵਿੱਚ ਕਿ ਕਿੱਦਾਂ ਮੋਟਰਸਾਈਕਲ ਘਟੇ ਨੇ, ਕਿੱਦਾਂ ਰੇਟ ਘਟੇ ਨੇ ਤੇ ਉਹ ਤੁਸੀਂ ਕਿਹੜਾ ਕਿਹੜਾ ਆਫਰ ਦੇ ਰਹੇ ਆ।
ਹਾਂਜੀ ਸਰ, ਇਸ ਦੀਵਾਲੀ ਤੇ ਜਿਹੜੇ ਮੌਕੇ ਦੇ ਰੇਟ ਜਿਹੜੇ ਨੇ ਘਟੇ ਨੇ, 4000 ਤੋਂ ਲੈ ਕੇ 15,000 ਤੱਕ ਪਰ ਮਾਡਲ ਦੇ ਰੇਟ ਦੇ ਵਿੱਚ ਫਰਕ ਪੈ ਗਿਆ ਵਾ।
ਮਤਲਬ ਮਾਡਲ ਦੇ ਹਿਸਾਬ ਦੇ ਨਾਲ ਜੇ ਕੋਈ ਮੋਟਰਸਾਈਕਲ ਜਾਂ ਸਕੂਟਰ ਲੈਣਾ ਹੋਵੇ ਤੇ 4000 ਤੋਂ ਲੈ ਕੇ 15,000 ਰੁਪਏ ਤੱਕ ਸਾਨੂੰ ਰੇਟ ਦੇ ਵਿੱਚ ਜਾਣੀ ਛੋਟ ਮਿਲੂਗੀ।
ਹਾਂਜੀ, ਹਿਸਾਬ ਦੇ ਨਾਲ। ਹਾਂਜੀ, 15,000। ਹਾਂਜੀ ਹਾਂਜੀ, ਛੋਟ ਮਿਲੂਗੀ। ਹਾਂਜੀ
ਇਸ ਤੋਂ ਇਲਾਵਾ ਤੁਸੀਂ ਕੀ ਆਫਰ ਦੇ ਰਹੇ ਹੋ ਸ਼੍ਰੀ ਜੋਰਾਵਰ ਆਟੋ ਤੋਂ?
ਸਰ, ਦੇਖੋ ਆਪਾਂ ਕਸਟਮਰ ਨੂੰ ਜ਼ੀਰੋ ਡਾਊਨ ਪੇਮੈਂਟ ਜਿਹੜੀ ਗੱਡੀ ਉਹ ਡਿਲੀਵਰ ਕਰ ਰਹੇ ਹਾਂ। ਜਿਸ ਕਸਟਮਰ ਦਾ ਜਿਹੜਾ ਸਿਬਲ ਆ ਬਹੁਤ ਜ਼ਿਆਦਾ ਵਧੀਆ ਵਾ, ਠੀਕ ਆ, ਆਪਣਾ Aadhaar card, PAN card, bank account ਲਿਆਉਣ ਤੇ ਆਪਾਂ ਜ਼ੀਰੋ ਡਾਊਨ ਪੇਮੈਂਟ ਤੇ ਉਹਨਾਂ ਨੂੰ ਗੱਡੀ ਡਿਲੀਵਰ ਕਰ।
ਜ਼ੀਰੋ ਡਾਊਨ ਪੇਮੈਂਟ ਦਾ ਮਤਲਬ ਇਹ ਹੈ ਕਿ ਕੋਈ ਵੀ ਪੈਸਾ ਨਹੀਂ ਦੇਣਾ ਤੇ ਜਿਹੜਾ ਮੋਟਰਸਾਈਕਲ ਸਕੂਟਰ ਜਿਹੜਾ ਆ ਤੁਸੀਂ ਉਹ ਡਿਲੀਵਰ ਕਰ ਦੇਣਾ।
ਹਾਂਜੀ ਸਰ। ਹਾਂਜੀ ਸਰ।
ਤੇ ਦੂਜੇ ਨੰਬਰ ਦੇ ਉੱਤੇ ਜਿਹੜੀਆਂ ਉਹ ਕਿਸ਼ਤਾਂ ਆ ਉਹ ਕਿੱਦਾਂ?
ਮਤਲਬ ਕਿ ਬਹੁਤ ਜ਼ਿਆਦਾ ਘੱਟ ਸੈਕਿੰਡ ਦੇ ਵਿੱਚ ਆਪਾਂ ਇਹ ਕਹਿ ਦਾਂਗੇ ਕਿ ਆਪਾਂ 2 ਜਾਂ 4 ਮਿੰਟ ਦੇ ਵਿੱਚ ਆਪਾਂ ਜਿਹੜੇ ਲੋਨ ਦੀ ਅਪਰੂਵਲ ਆਪਣੀ ਆ ਜਾਂਦੀ ਆ, ਆਪਾਂ ਕਸਟਮਰ ਨੂੰ ਨਾਲ ਦੀ ਨਾਲ ਗੱਡੀ ਉਹ ਡਿਲੀਵਰ ਕਰ ਦਿੰਦੇ।
ਭੈਣ ਜੀ, ਪੰਗੇ ਵੀ ਬਹੁਤ ਆ, ਕਹਿੰਦੇ ਬਹੁਤ ਕਾਗਜ਼ੀ ਕਾਰਵਾਈ ਬਹੁਤ ਕਰਨੀ ਪੈਂਦੀ ਹੈ, ਇੱਦਾਂ ਦਾ ਨਹੀਂ ਚੱਕਰ ਕੋਈ?
ਨਹੀਂ ਨਹੀਂ ਸਰ, ਕਾਗਜ਼ੀ ਕਾਰਵਾਈ ਤਾਂ ਆਪਣੀ ਬਿਲਕੁਲ ਹੈ ਹੀ ਨਹੀਂ ਹੈਗੀ।
ਠੀਕ ਹੈ, ਮਤਲਬ ਘੱਟ ਕਾਗਜ਼ੀ ਕਾਰਵਾਈ ਹੈ।
ਹਾਂਜੀ ਸਰ, ਘੱਟ ਕਾਗਜ਼ੀ ਕਾਰਵਾਈ ਕਹਿ ਸਕਦੇ ਹਾਂ ਆਪਾਂ, ਠੀਕ ਆ, ਕਿ ਆਪਾਂ ਕਸਟਮਰ ਨੂੰ ਜਿਹੜੀ ਗੱਡੀ ਆ ਬਹੁਤ ਛੇਤੀ ਡਿਲੀਵਰ ਕਰ ਦਿੰਦੇ ਹਾਂ।
ਤੇ ਦੀਵਾਲੀ ਤੇ ਕੀ ਦੇ ਰਹੇ ਆ ਇਸ ਵੇਲੇ?
ਦੀਵਾਲੀ ਦੇ ਸਰ ਆਪਾਂ ਕਸਟਮਰ ਨੂੰ ਫ੍ਰੀ ਗਿਫਟ ਦੀ ਜਿਹੜੀ ਆਫਰ ਹੈ ਉਹ ਲਗਾਈ ਹੋਈ, ਕਸਟਮਰ ਨੂੰ ਆਪਾਂ ਗਿਫਟ ਨਾਲ ਦੇ ਰਹੇ ਹਾਂ।
ਲਓ ਜੀ, ਤੁਸੀਂ ਸੁਣਿਆ ਕਿ ਸ਼੍ਰੀ ਜੋਰਾਵਰ ਆਟੋਜ਼ ਮਾਛੀਵਾੜਾ ਦੇ ਸ਼ੋਰੂਮ ਦੇ ਵਿੱਚ ਜ਼ੀਰੋ ਡਾਊਨ ਪੇਮੈਂਟ ਤੇ, ਯਾਨੀ ਸਿਫਰ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਹੀਰੋ ਦਾ ਕੋਈ ਵੀ ਸਕੂਟਰ ਜਾਂ ਮੋਟਰਸਾਈਕਲ ਲਿਜਾ ਸਕਦੇ ਆ, ਘੱਟ ਕਾਗਜ਼ੀ ਕਾਰਵਾਈ, ਘੱਟ ਵਿਆਜ ਔਰ ਆਸਾਨ ਕਿਸ਼ਤਾਂ ਤੇ। ਹਰ ਇੱਕ ਕੋਈ ਵੀ ਗੱਡੀ ਲੈ ਲਓ ਤੇ ਉਹਦੇ ਉੱਤੇ ਤੁਹਾਨੂੰ ਜਿਹੜਾ ਇੱਕ ਸ਼ਾਨਦਾਰ ਜਿਹੜਾ ਗਿਫਟ ਉਹ ਗ੍ਰਾਹਕ ਨੂੰ ਪੱਕਾ ਮਿਲੂਗਾ। ਮੈਨੂੰ ਇਹ ਦੱਸੋ, ਜਿਹੜੇ ਮੈਂ ਸਵਾਲ ਤੁਹਾਨੂੰ ਪਹਿਲਾਂ ਪੁੱਛਿਆ ਸੀ ਕਿ ਇਹ ਸਸਤੇ ਕਿੱਦਾਂ ਹੋ ਗਏ ਆ?
ਹਾਂਜੀ, ਸਸਤੇ ਸਰ, ਦੇਖੋ GST ਦਾ ਰੇਟ ਵੀ ਘੱਟ ਗਿਆ ਵਾ, GST ਦੇ ਰੇਟ ਘਟਣ ਦੇ ਨਾਲ ਬਾਈਕ ਦੇ ਰੇਟਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਪੈ ਗਿਆ।
4000 ਤੋਂ 15,000 ਰੁਪਏ ਤੱਕ GST ਦਾ ਹੀ ਫਾਇਦਾ ਹੋ ਜਾਣਾ।
ਇਸ ਟਾਈਮ ਜਿਹੜਾ ਟੌਪ ਤੇ ਵੀ ਮਾਡਲ ਚੱਲਦਾ, ਮੈਨੂੰ ਵੀ ਪਤਾ ਵਾ ਕਿ ਹਰੇਕ ਕੋਈ ਕਹਿ ਰਿਹਾ ਸੀ ਸਪਲੈਂਡਰ ਹੀ ਲੈਣਾ ਵਾ।
ਹਾਂ,
ਹੁਣ ਆਪਣੇ ਕੋਲ ਇਸ ਟਾਈਮ ਸਪਲੈਂਡਰ ਦੇ ਚਾਰ ਮਾਡਲ ਆ ਗਏ ਨੇ, ਠੀਕ ਆ। ਦੇਖੋ, ਡਿਜੀਟਲ ਮੀਟਰ ਦੀ ਵੀ ਆਪਣੀ ਫੈਸਿਲਿਟੀ ਆ ਚੁੱਕੀ ਆ।
ਠੀਕ ਹੈ।
ਕਸਟਮਰ ਦੀ ਚੁਆਇਸ ਸੀਗੀ ਕਿ ਸਾਨੂੰ ਬਾਈਕ ਤੇ ਡਿਜੀਟਲ ਮੀਟਰ ਵੀ ਚਾਹੀਦਾ, ਉਹ ਆਪਸ਼ਨ ਆਪਣੇ ਕੋਲ ਆ ਚੁੱਕੀ ਹੈ ਇਸ ਟਾਈਮ।
ਮੋਟਰਸਾਈਕਲ ਦੇ ਉੱਤੇ ਡਿਜੀਟਲ ਮੀਟਰ ਆ ਗਿਆ। ਤੇ ਉਹ ਡਿਜੀਟਲ ਮੀਟਰ ਦਾ ਕੰਮ ਕੀ ਹੁੰਦਾ ਜੀ?
ਹਾਂਜੀ ਸਰ। ਸਰ ਦੇਖੋ, ਕਸਟਮਰ ਆਪਣਾ ਜਿਹੜਾ ਮੋਬਾਈਲ ਉਹਦੇ ਨਾਲ ਕਨੈਕਟ ਕਰ ਸਕਦਾ ਵਾ, ਠੀਕ ਆ। ਰੋਡ ਤੇ ਜਾ ਰਹੇ ਕਸਟਮਰ ਨੂੰ ਪਤਾ ਚੱਲ ਜੂਗਾ ਕਿ ਮੈਨੂੰ ਕਾਲ ਆ ਰਹੀ ਹੈ, ਮੈਨੂੰ ਮੈਸੇਜ ਆ ਰਿਹਾ ਵਾ, ਕਿ ਉਹ ਕਸਟਮਰ ਨੂੰ ਉਹਦੀ ਸਕਰੀਨ ਤੇ ਸ਼ੋ ਹੋ ਜਾਊਗਾ। ਹਾਂਜੀ ਸਰ, ਹਾਂਜੀ ਸਰ, ਹਾਂਜੀ
ਅੱਛਾ, ਇਹ ਤਾਂ ਬਹੁਤ ਵਧੀਆ ਆਪਣੀ ਫੈਸਿਲਿਟੀ ਮਿਲੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਐਵਰੇਜ ਵਾ, ਸਭ ਤੋਂ ਵੱਡੀ ਗੱਲ ਐਵਰੇਜ ਦੀ।
ਸਰ। ਦੇਖੋ ਜੀ, ਐਵਰੇਜ ਦੇ ਪੱਖੋਂ ਦੇਖਿਆ ਜਾਵੇ ਤਾਂ ਆਪਣੇ ਬਾਈਕ ਦੇ, ਹੀਰੋ ਦੇ ਬਾਈਕ ਦੀ ਐਵਰੇਜ ਸਾਰੇ ਬਾਈਕ ਦੇ ਨਾਲੋਂ ਬੈਸਟ ਆ ਰਹੀ ਹੈ ਇਸ ਟਾਈਮ।
ਵਧੀਆ ਐਵਰੇਜ ਵਾਲਾ, ਵਧੀਆ ਮਾਈਲੇਜ ਵਾਲਾ ਬੰਦੇ ਨੂੰ ਹੀਰੋ ਬਣਾ ਦਿੰਦਾ ਹੀਰੋ ਦਾ ਮੋਟਰਸਾਈਕਲ ਤੇ ਹੀਰੋ ਦਾ ਸਕੂਟਰ। ਹੀਰੋ ਦੇ ਸਕੂਟਰ ਦੀ ਤਾਂ ਤੁਹਾਨੂੰ ਪਤਾ ਹੀ ਆ। ਅੱਛਾ, ਕਿਹੜੇ ਕਿਹੜੇ ਇਹਦੇ ਵਿੱਚ ਮਾਡਲ ਆਉਂਦੇ ਨੇ ਹੀਰੋ ਦੇ ਸਕੂਟਰ ਦੇ ਵਿੱਚ?
ਦੇਖੋ ਸਰ, ਆਪਣੇ ਕੋਲ ਜਿਹੜਾ ਇਸ ਟਾਈਮ ਹੀਰੋ ਦਾ ਪਲੈਜ਼ਰ ਆ, ਡੈਸਟਨੀ ਪ੍ਰਾਈਮ, ਡੈਸਟਨੀ 125 ਆਪਣਾ ਨਵਾਂ ਮਾਡਲ ਆਇਆ, ਡੈਸਟਨੀ 125। ਆਪਣੇ ਕੋਲ ਤਿੰਨ ਮਾਡਲ ਇਸ ਟਾਈਮ ਖੜੇ ਨੇ।
ਜਿੱਦਾਂ ਤੁਹਾਨੂੰ ਦੱਸਿਆ ਕਿ ਜਿਹੜਾ ਦੀਵਾਲੀ ਦੇ ਮੌਕੇ ਦੇ ਉੱਤੇ ਤੁਹਾਨੂੰ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਕੋਈ ਵੀ ਸਕੂਟਰ ਜਾਂ ਕੋਈ ਵੀ ਮੋਟਰਸਾਈਕਲ ਮਿਲੇਗਾ, ਉਹ ਵੀ ਆਸਾਨ ਕਿਸ਼ਤਾਂ ਦੇ ਉੱਤੇ, ਸ਼੍ਰੀ ਜੋਰਾਵਰ ਆਟੋਜ਼ ਮਾਛੀਵਾੜਾ ਸਾਹਿਬ ਦੇ ਸ਼ੋਰੂਮ ਦੇ ਵਿੱਚ।
ਆਟੋਸ ਮਾਛੀਵਾੜਾ ਸਾਹਿਬ।
ਐਡਰੈਸ ਦੱਸ ਦਿਓ ਕਿ ਕਈ ਵਾਰੀ ਨਾ ਲੋਕੀ ਕਨਫਿਊਜ਼ ਹੋ ਜਾਂਦੇ ਕਿ ਪਹੁੰਚਣਾ ਕਿੱਥੇ ਆ।
ਦੇਖੋ ਸਰ, ਜਿਹੜਾ ਆਪਣਾ ਐਡਰੈਸ ਹੈਗਾ ਸ਼੍ਰੀ ਜੋਰਾਵਰ ਆਟੋਸ ਮਾਛੀਵਾੜਾ ਸਾਹਿਬ, ਚਰਨ ਕਮਲ ਗੁਰਦੁਆਰੇ ਵਾਲੇ ਰੋਡ ਦੇ ਉੱਪਰ ਆ, ਠੀਕ ਆ, ਐਨ ਗੁਰਦੁਆਰੇ ਦੇ ਬਿਲਕੁਲ ਨੇੜੇ ਆਪਣਾ।
ਗੁਰਦੁਆਰਾ ਸਾਹਿਬ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜੇ, ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਕੋਲ ਹੀ ਦੇਖੋਗੇ ਤਾਂ ਤੁਹਾਨੂੰ ਏਜੰਸੀ ਨਜ਼ਰ ਆ ਜਾਏਗੀ। ਕਿ ਤੁਸੀਂ ਬਾਕੀ ਜਿਹੜਾ ਜੇ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ।
99155 98653, ਠੀਕ ਆ। ਮੈਂ ਰਿਪੀਟ ਕਰ ਦਿੰਦੀ ਆ, 99155 98653 ਨੰਬਰ ਤੇ ਮੈਨੂੰ ਕਾਲ ਕਰ ਸਕਦੇ।
ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਸ਼੍ਰੀ ਜੋਰਾਵਰ ਆਟੋਜ਼ ਮਾਛੀਵਾੜਾ ਦੇ ਜਿਹੜੇ ਸ਼ੋਰੂਮ ਦੇ ਵਿੱਚ ਸਰਵਿਸ ਜਿਹੜਾ ਸੈਂਟਰ ਹੈ, ਜਿੱਥੇ ਸਾਡੇ ਨਾਲ ਸ਼ਰਨਜੀਤ ਭਾਜੀ ਨੇ। ਸ਼ਰਨਜੀਤ ਭਾਜੀ ਜਿਹੜੇ ਇੰਚਾਰਜ ਨੇ, ਬਕਾਇਦਾ ਇਹਨਾਂ ਦੀ ਦੇਖ ਰੇਖ ਦੇ ਵਿੱਚ ਸਾਰੀ ਜਿਹੜੀ ਮੇਨਟੇਨੈਂਸ ਹੁੰਦੀ ਹੈ। ਆਓ ਆਪਾਂ ਦੇਖਦੇ ਹਾਂ। ਭਾਜੀ, ਹੋਰ ਵੀ ਦੱਸੋ ਕੁਝ।
ਕਸਟਮਰ ਬਾਈਕ ਆਪਣੇ ਕੋਲ ਸਰਵਿਸ ਕਰਾਉਣ ਆਉਂਦਾ, ਉਹਦੇ ਲਈ ਆਪਾਂ ਇੱਕ ਲੇਬਰ ਦੋ ਸਰਵਿਸਾਂ ਦੀ ਆਫਰ ਦਿੱਤੀ ਵੀ ਆ, ਜਿਹਨੂੰ ਕਿ ਅਸੀਂ ਜੋਇਰਾਈਡ ਕਹਿੰਦੇ ਆ, ਜਿਸ ਦਾ ਨਾਮ ਜੋਇਰਾਈਡ ਰੱਖਿਆ ਹੋਇਆ ਕੰਪਨੀ ਵੱਲੋਂ ਵੀ। ਉਹਦਾ ਮੀਨਿੰਗ ਇਹ ਹੁੰਦਾ ਜੀ, ਕਸਟਮਰ ਸਿਰਫ ਇੱਕ ਵਾਰ ਲੇਬਰ ਦੇਣੀ ਹੈ, ਨੈਕਸਟ ਟਾਈਮ ਜਦੋਂ ਆਊਗਾ ਇਕੱਲਾ ਆਇਲ ਦਾ ਹੀ ਖਰਚਾ ਲੱਗੂਗਾ, ਲੇਬਰ ਫ੍ਰੀ ਹੋਏਗੀ।
ਲੇਬਰ ਫ੍ਰੀ ਹੋਏਗੀ।
ਕੋਈ ਵੀ ਪਾਰਟ ਪਾ ਰਿਹਾ ਦਾ ਤਾਂ ਉਹ 'ਤੇ ਵੀ ਲੇਬਰ ਨਹੀਂ ਹੋਊਗੀ, ਉਹ 'ਤੇ ਵੀ ਲੇਬਰ ਫ੍ਰੀ ਹੋਊਗੀ। ਇਹਨਾਂ ਕਸਟਮਰ ਦੇ ਪੈਸੇ ਵੀ ਬਚਣਗੇ, ਕਸਟਮਰ ਦੀ ਸਰਟੀਫਿਕੇਸ਼ਨ ਵੀ ਜ਼ਿਆਦਾ ਹੁੰਦੀ, ਕਸਟਮਰ ਨੂੰ ਓਰੀਜਨਲ ਸਮਾਨ ਮਿਲੂਗਾ ਸਰ।
ਦੇਖੋ ਜੀ, ਜਿੱਦਾਂ ਕਹਿੰਦੇ ਹੁੰਦੇ ਬਾਏ 1 ਗੈਟ 1 ਫ੍ਰੀ, ਉਹ ਹਿਸਾਬ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਸਰਵਿਸ ਕਰਾ ਲਈ ਤਾਂ ਜਿਹੜੀ ਦੂਜੀ ਸਰਵਿਸ ਹੋਣੀ ਹੈ ਉਹਦੇ ਵਿੱਚ ਲੇਬਰ ਜਿਹੜੇ ਚਾਰਜੇਸ ਨਹੀਂ ਪੈਣੇ ਤੁਹਾਨੂੰ, ਸਿਰਫ ਜਿਹੜਾ ਤੇਲ ਦਾ ਆ ਉਹ ਤਾਂ ਬਣਦਾ ਵੀ ਹੈ, ਤੇਲ ਦਾ ਜਿਹੜਾ ਆ ਉਹ ਖਰਚਾ ਮਿਲ ਲੈਂਦੇ ਆ ਤੇ ਲੇਬਰ ਦਾ ਖਰਚਾ ਬਿਲਕੁਲ ਜ਼ੀਰੋ ਹੋ ਜਾਂਦਾ।
ਫ੍ਰੀ, ਹਾਂਜੀ ਬਿਲਕੁਲ।
ਇਹ ਵੀ ਬਹੁਤ ਵੱਡੀ ਜਿਹੜੀ ਹੈ ਤੁਹਾਨੂੰ ਸੁਵਿਧਾ ਮਿਲ ਰਹੀ ਹੈ। ਕਿੱਥੇ ਮਿਲ ਰਹੀ ਹੈ?
ਸ਼੍ਰੀ ਜੋਰਾਵਰ ਆਟੋਸ, ਮਾਛੀਵਾੜਾ ਸਾਹਿਬ।
ਮਾਛੀਵਾੜਾ ਸਾਹਿਬ।
ਹਾਂਜੀ।